ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ ਚੈਨਲ ਤੇਰਾ ਤੇਰਾ ਬੁਟੀਕ ਤੇ। ਉਮੀਦ ਹੈ ਤੁਸੀਂ ਵਧੀਆ ਹੋਗੇ, ਆਪਾਂ ਵੀ ਬਹੁਤ ਵਧੀਆ। ਤੇ ਅੱਜ ਆਪਾਂ ਇਹ neck ਦੀ ਚੌੜਾਈ ਘੱਟ ਕਰਾਂਗੇ ਤੇ ਆਪਾਂ ਚੌੜੇ ਗਲੇ ਇਹਦੀ ਚੌੜਾਈ ਘੱਟ ਕਿੱਦਾਂ ਕਰਨੀ ਹੈ। ਪਲੀਜ਼ ਵੀਡੀਓ ਪੂਰੀ ਦੇਖਿਓ ਤੇ ਲਾਸਟ ਤੱਕ ਦੇਖਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਸਭ ਤੋਂ ਪਹਿਲਾਂ ਆਪਾਂ ਇਹਦਾ ਸੈਂਟਰ ਕਰ ਲੈਣਾ। ਮੈਂ ਪ੍ਰੈਸ ਨਾਲ ਇਹਦਾ ਸੈਂਟਰ ਕਰ ਚੁੱਕੀ ਹਾਂ। ਤੇ ਉਸ ਤੋਂ ਬਾਅਦ ਆਪਾਂ ਆਹ ਦੇਖੋ, ਇਹਨੂੰ ਇੱਦਾਂ ਫੋਲਡ ਕਰ ਲੈਣਾ। ਫੋਲਡ ਕਰਕੇ ਤੇ ਇਹਦੇ ਸੈਂਟਰ 'ਚ ਕੱਟ ਲਗਾ ਲੈਣਾ ਇੱਕ। ਕੱਟ ਲਗਾਉਣ ਤੋਂ ਬਾਅਦ ਆਪਾਂ ਮੈਂ ਚੌਕ ਨਾਲ ਵੀ ਇਹਨੂੰ ਇਹਦਾ ਸੈਂਟਰ ਕਰ ਰਹੀ ਹਾਂ, ਜਿਹੜਾ ਤੁਹਾਨੂੰ ਸਾਫ਼ ਦਿਖਾਈ ਦੇ ਸਕੇ। ਤੇ ਉਹ ਤੋਂ ਬਾਅਦ ਇਹਨੂੰ ਆਪਾਂ ਇੱਦਾਂ ਫੋਲਡ ਕਰ ਦੇਣਾ। ਤੇ ਫੋਲਡ ਕਰਨ ਤੋਂ ਬਾਅਦ ਆਪਾਂ ਜਿੰਨਾ ਵੀ ਨੈਕ ਕੱਟ ਕਰਨਾ, ਪਹਿਲਾਂ ਆਪਾਂ ਮਿਣ ਲੈਣਾ, ਮਿਣਤੀ ਕਰ ਲੈਣੀ ਹੈ। ਤੇ ਮੇਰੇ ਨੈਕ ਦੀ ਚੌੜਾਈ ਹੈਗੀ ਆ ਤਿੰਨ ਇੰਚ, ਤਿੰਨ ਇੰਚ ਰੱਖਾਂਗੀ। ਤੇ ਬਾਅਦ 'ਚ ਆਪਾਂ ਦੇਖ ਲਾਂਗੇ ਕਿੰਨਾ ਬਚਿਆ ਸਾਡਾ ਤੇ ਕਿੰਨਾ ਆਪਾਂ ਇਹਦੀ ਚੌੜਾਈ ਘੱਟ ਕਿੰਨੀ ਕਰਨੀ ਹੈ। ਤੇ ਤਿੰਨ ਤੇ ਨਿਸ਼ਾਨੀ ਲਗਾਉਣ ਤੋਂ ਬਾਅਦ ਆਪਾਂ ਆਪਾਂ ਇੱਥੇ ਮਿਣਤੀ ਕਰਾਂਗੇ। ਮੇਰਾ ਪੌਣਾ ਕਿ ਇੱਕ ਇੰਚ ਬਚ ਰਿਹਾ। ਤੇ ਇੱਥੋਂ ਆਪਾਂ ਪੌਣੇ ਦੀ ਨਿਸ਼ਾਨੀ ਲਗਾ ਲਾਂਗੇ, ਜਿੰਨਾ ਵੀ ਸਾਡਾ ਇੱਥੋਂ ਨੀਚੇ ਤੱਕ ਸਾਰੇ ਆਪਾਂ ਤੇ ਨਿਸ਼ਾਨੀ ਲਗਾ ਲੈਣੀ ਗੁਲਾਈ 'ਚ। ਤੇ ਉਸ ਤੋਂ ਬਾਅਦ ਆਪਾਂ ਜਿੰਨਾ ਸਾਈਡ ਤੋਂ ਪੌਣਾ ਬਚਿਆ ਓਨਾ ਹੀ ਆਪਾਂ ਇੱਥੋਂ ਇਹਦੀ ਨਿਸ਼ਾਨੀ ਲਗਾਉਣੀ ਹੈ, ਨੀਚੋਂ ਨਿਸ਼ਾਨੀ ਲਗਾਵਾਂਗੇ ਆਪਾਂ। ਤੇ ਉਸ ਤੋਂ ਬਾਅਦ ਆਪਾਂ ਇੱਥੋਂ ਜਿੰਨਾ ਸਾਡਾ ਸਾਈਡ ਤੋਂ ਬਚਿਆ, ਜਿੰਨਾ ਆਪਾਂ ਚੌੜਾਈ ਘੱਟ ਕਰਨੀ ਆ, ਆਹ ਦੇਖੋ ਇੱਥੋਂ ਓਨੀ ਆਪਾਂ ਇੱਥੇ ਨਿਸ਼ਾਨੀ ਲਗਾ ਲੈਣੀ ਹੈ ਪੌਣੇ ਇੱਕ ਦੀ, ਤੇ ਨੀਚੇ ਤੱਕ ਸਾਰੀ ਨਿਸ਼ਾਨੀ ਲਗਾ ਲੈਣੀ ਆ। ਉਹ ਤੋਂ ਬਾਅਦ ਆਪਾਂ ਇੱਥੇ ਸੀਨ ਲਗਾਉਣੀ ਹੈ। ਸੀਨ ਆਪਾਂ ਕਿੱਦਾਂ ਲਗਾਉਣੀ ਹੈ? ਉੱਪਰੋਂ ਪੌਣੇ ਦੀ ਤੇ ਬਾਅਦ 'ਚ ਨੀਚੇ ਆਪਾਂ ਥੋੜ੍ਹੀ ਘੱਟ ਕਰ ਦੇਣੀ ਹੈ, ਘੱਟ ਕਰਦੇ ਆਣਾ ਤੇ ਬਾਹਰ ਨੂੰ ਨਿਕਲ ਜਾਣਾ। ਤੇ ਆਹ ਦੇਖ ਸਕਦੇ ਤੁਸੀਂ ਕਿ ਇੱਥੋਂ ਆਪਾਂ ਇੱਦਾਂ ਬਾਹਰ ਨਿਕਲਣਾ ਤੇ ਪੱਕੀ ਸੀਨ ਲਗਾਉਣੀ ਹੈ, ਬੜੇ ਧਿਆਨ ਨਾਲ ਲਗਾਉਣੀ ਹੈ। ਆਹ ਦੇਖੋ ਇੱਦਾਂ ਬਾਹਰ ਆ ਜਾਣਾ, ਇੱਥੋਂ ਆਪਾਂ ਧਾਗਾ ਕੱਢ ਦਾਂਗੇ। ਤੇ ਉਹ ਤੋਂ ਬਾਅਦ ਆਪਾਂ ਆਹ ਦੇਖੋ, ਦੇਖ ਸਕਦੇ ਤੁਸੀਂ, ਇਹਨੂੰ ਸੈੱਟ ਕਰ ਲੈਣਾ ਕੱਪੜੇ ਨੂੰ ਜਿਹੜੀ ਸੀਨ ਲਗਾਈ ਹੈ। ਤੇ ਇਹਨੂੰ ਇਹਦੇ ਵਿੱਚ ਵਾਲ ਕੱਢ ਦੇਣੇ, ਤੁਸੀਂ ਪ੍ਰੈਸ ਨਾਲ ਸੈੱਟ ਕਰ ਲੈਣਾ ਜਾਂ ਨੇਲ ਨਾਲ ਕਰ ਸਕਦੇ ਹੋ। ਤੇ ਇਹਦੇ ਵਿੱਚ ਵਾਲ ਵੂਲ ਸਾਰੇ ਕੱਢ ਦੇਣੇ ਚੰਗੀ ਤਰ੍ਹਾਂ, ਇਹਨੂੰ ਸਫਾਈ 'ਚ ਸੈੱਟ ਕਰ ਲੈਣਾ। ਆਹ ਦੇਖੋ ਇੱਦਾਂ ਕਰਕੇ ਦੇਖ ਸਕਦੇ ਹੋ, ਗਲੇ ਦੀ ਚੌੜਾਈ ਘੱਟ ਹੋ ਗਈ ਆ, ਪਤਾ ਵੀ ਨਹੀਂ ਲੱਗ ਰਿਹਾ। ਤੇ ਇਹ ਕਟਿੰਗ 'ਚ ਆ ਜਾਣਾ। ਉਹ ਤੋਂ ਬਾਅਦ ਆਪਾਂ ਲਾਈਨਿੰਗ ਦਾ ਕੱਪੜਾ ਲਵਾਂਗੇ, ਇਹਦੇ ਉੱਪਰ ਲਾਈਨਿੰਗ ਦਾ ਕੱਪੜਾ ਰੱਖਾਂਗੇ।
ਤੇ ਆਪਾਂ ਅਟੈਚ ਕਰ ਲੈਣਾ ਸ਼ਰਟ ਦੇ ਨਾਲ ਲਾਈਨਿੰਗ ਦਾ ਕੱਪੜਾ। ਤੇ ਆਹ ਦੇਖਿਓ, ਦੇਖ ਸਕਦੇ ਹੋ ਤੁਸੀਂ ਕਿ ਮੇਰਾ ਗਲਾ ਛੇ ਇੰਚ ਹੈ ਟੋਟਲ, ਤੇ ਮੈਨੂੰ ਇੰਨਾ ਹੀ ਚਾਹੀਦਾ ਸੀ, ਜਿੰਨਾ ਚਾਹੀਦਾ ਸੀ ਓਨਾ ਹੋ ਗਿਆ। ਤੇ ਤੁਸੀਂ ਜੇ ਹੋਰ ਘੱਟ ਕਰਨਾ ਤੇ ਉਹਦੇ ਹਿਸਾਬ ਨਾਲ ਜਿੱਦਾਂ ਮੈਂ ਦੱਸਿਆ ਉੱਦਾਂ ਮਿਣਤੀ ਮਾਰ ਕੇ, ਮਾਰਕਿੰਗ ਕਰਕੇ ਤੇ ਤੁਸੀਂ ਘੱਟ ਕਰ ਲੈਣਾ। ਤੇ ਆਪਾਂ ਫਾ ਪੈਰ ਪੈਰ ਦੀ, ਮਤਲਬ ਸਾਈਡ ਤੋਂ ਪੈਰ ਪੈਰ ਦੀ ਮਾਰਜਨ ਜਿਹੜਾ ਸੀਨ 'ਚ ਆਉਣਾ, ਤੇ ਉੱਥੇ ਮੈਂ ਲਗਾ ਰਹੀ ਹਾਂ। ਇੱਥੇ ਆਪਾਂ ਸੀਨ ਲਗਾਵਾਂਗੇ, ਠੀਕ ਹੈ ਜੀ। ਅੰਡਰਲਾਈਨ ਕਰ ਰਹੀ ਹਾਂ ਇਹਨੂੰ ਕਿ ਆਪਾਂ ਜਦੋਂ ਲਾਈਨਿੰਗ ਜੋੜਨੀ ਹੈ ਇਹਦੇ ਨਾਲ ਤਾਂ ਆਪਾਂ ਇੱਥੇ ਸੀਨ ਲਗਾਉਣੀ ਆ। ਤੇ ਬੈਕ ਸਾਈਡ ਆਪਾਂ ਲਾਈਨਿੰਗ ਜੋੜ ਲਾਂਗੇ, ਇਹਨੂੰ ਪੱਕੀ ਕਰ ਲਾਂਗੇ, ਸੀਨ ਲਗਾ ਲਾਂਗੇ ਆਪਾਂ। ਤੇ ਤੁਸੀਂ ਜਿੱਦਾਂ ਵੀ ਲਾਈਨਿੰਗ ਜੋੜਦੇ ਹੋ ਉਹਦਾ ਤੁਸੀਂ ਜੋੜ ਲੈਣੀ ਆ। ਤੇ ਲਾਈਨਿੰਗ ਜੋੜਨ ਦੇ ਬਹੁਤ ਜ਼ਿਆਦਾ ਤਰੀਕੇ ਆ। ਤੇ ਉਸ ਤੋਂ ਬਾਅਦ ਆਪਾਂ ਲਾਈਨਿੰਗ ਨੂੰ ਵੀ ਸੈਂਟਰ ਕਰ ਲੈਣਾ, ਇਹਦਾ ਸੈਂਟਰ 'ਚ ਕੱਟ ਲਗਾ ਲੈਣਾ, ਸੈਂਟਰ ਨੂੰ ਸੈਂਟਰ ਨਾਲ ਮਿਲਾ ਕੇ ਇੱਥੇ ਸੈਂਟਰ 'ਚ ਇੱਕ ਸੀਨ ਲਗਾ ਦਾਂਗੇ ਆਪਾਂ, ਠੀਕ ਹੈ ਜੀ। ਤੇ ਬੜੇ ਧਿਆਨ ਨਾਲ ਸਫਾਈ 'ਚ ਲਗਾਉਣੀ ਆ। ਤੇ ਇਹਨੂੰ ਸੈੱਟ ਕਰ ਲੈਣਾ ਚੰਗੀ ਤਰ੍ਹਾਂ। ਇੱਥੇ ਆਪਾਂ ਸੈਂਟਰ 'ਚ ਸੀਨ ਲਗਾਵਾਂਗੇ ਤਾਂ ਕਿ ਲਾਈਨਿੰਗ ਅੱਗੇ ਪਿੱਛੇ ਨਾ ਜਾ ਸਕੇ। ਸੈਂਟਰ 'ਚ ਸੀਨ ਲਗਾਉਣ ਤੋਂ ਬਾਅਦ ਆਪਾਂ ਸਾਈਡ 'ਤੇ ਵੀ ਸੀਨ ਲਗਾਉਣੀ ਹੈ, ਜਿੱਥੇ ਆਪਾਂ ਮਾਰਕਿੰਗ ਕੀਤੀ ਆ ਕਿ ਲਾਈਨਿੰਗ ਆਪਾਂ ਪੱਕੇ ਤੌਰ 'ਤੇ ਇਹ ਪੱਕੀ ਕਰ ਦੇਣੀ ਇਹਦੇ ਨਾਲ। ਆਹ ਦੇਖੋ, ਤੇ ਸਾਈਡ 'ਤੇ ਸੀਨ ਲਗਾਉਣ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਪੇਸਟਿੰਗ ਪੇਪਰ ਲੈਣਾ। ਤੇ ਆਹ ਤਾਂ ਮੈਂ ਇਹਨੂੰ ਵੀ ਲਾਈਨਿੰਗ ਲਗਾਈ ਹੋਈ ਆ, ਠੀਕ ਹੈ ਜੀ। ਤੇ ਪੇਸਟ ਕਰ ਲੈਣਾ ਤੇ ਇਹਦਾ ਵੀ ਆਪਾਂ ਸੈਂਟਰ ਕਰ ਲੈਣਾ। ਪੇਸਟਿੰਗ ਪੇਪਰ 'ਤੇ ਕੱਪੜਾ ਲਗਾ ਕੇ, ਠੀਕ ਹੈ ਜੀ, ਫੇਰ ਲਗਾਉਣੀ ਆ। ਆਹ ਦੇਖੋ, ਨੀਚੇ ਮੈਂ ਕੱਪੜਾ ਲਗਾਇਆ ਹੋਇਆ। ਉਹ ਤੋਂ ਬਾਅਦ ਆਪਾਂ ਨੀਚੇ ਕੱਪੜੇ ਵਾਲਾ ਸਾਈਡ ਨੀਚੇ ਰੱਖਣਾ ਇਹਦੇ ਨਾਲ ਤੇ ਉੱਪਰ ਪੇਸਟਿੰਗ ਪੇਪਰ। ਤੇ ਆਪਾਂ ਪਹਿਲਾਂ ਸੈਂਟਰ 'ਚ ਸੀਨ ਲਗਾ ਕੇ ਪੇਸਟਿੰਗ ਪੇਪਰ ਅਟੈਚ ਕਰ ਲੈਣਾ, ਠੀਕ ਹੈ ਜੀ। ਸੈਂਟਰ ਸੀਨ ਲਗਾਉਣ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਸਾਈਡ ਤੋਂ ਸੀਨ ਲਗਾ ਲੈਣੀ ਹੈ, ਜਿੱਥੇ ਪਹਿਲਾਂ ਆਪਾਂ ਹਾਂ ਇਸ ਉਲਟਾ ਕਰਕੇ ਜਿੱਥੇ ਪਹਿਲੇ ਸੀਨ ਲਗਾਈ ਹੈ, ਲਾਈਨਿੰਗ ਅਟੈਚ ਕੀਤੀ ਹੈ, ਉਹਦੇ ਉੱਪਰ ਉੱਪਰ ਹੀ ਆਪਾਂ ਸੀਨ ਲਗਾਉਣੀ ਹੈ। ਮੈਂ ਮਾਰਕਿੰਗ ਕੀਤੀ ਸੀ ਪਹਿਲੇ, ਤੇ ਉਹਦੇ ਉੱਪਰ ਉੱਪਰ ਸੀਨ ਲਗਾਉਣੀ ਹੈ। ਇਹ ਬਹੁਤ ਹੀ ਸੌਖਾ ਤਰੀਕਾ ਹੈ ਗਲੇ ਨੂੰ ਦੀ ਚੌੜਾਈ ਘੱਟ ਕਰਨ ਦਾ ਔਰ ਗਲਾ ਤਿਆਰ ਕਰਨ ਦਾ। ਬਹੁਤ ਹੀ ਸੌਖੇ ਤਰੀਕੇ ਨਾਲ ਔਰ ਜਲਦੀ ਬਣ ਕੇ ਤੇ ਉਹੀ ਸ਼ੇਪ 'ਚ ਬਣਦਾ। ਜਿਹੜੀ ਵੀ ਸ਼ੇਪ 'ਚ ਤੁਹਾਡਾ neck ਆ, ਉਹੀ ਸ਼ੇਪ 'ਤੇ ਤੁਸੀਂ ਬਣਾ ਸਕਦੇ ਹੋ ਇੱਦਾਂ। ਤੇ ਉਹ ਤੋਂ ਬਾਅਦ ਆਪਾਂ ਵਿੱਚੋਂ ਕੱਟ ਕਟਿੰਗ ਕਰ ਦੇਣਾ ਤੇ ਵਿੱਚੋਂ ਮਾੜੇ ਜਿਹੇ ਪੈਰ ਪੈਰ ਦਾ ਮਾਰਜਨ ਛੱਡ ਕੇ ਤੇ ਬਾਕੀ ਆਪਾਂ ਕਟਿੰਗ ਕਰ ਦੇਣਾ।
ਉਹਦੇ ਬਾਅਦ ਛੋਟੇ ਛੋਟੇ ਕੱਟ ਲਗਾ ਦੇਣੇ ਆ। ਤੇ ਉਹ ਤੋਂ ਬਾਅਦ ਇੱਕ ਸਵਾ ਇੰਚ ਸਾਈਡ ਤੋਂ ਛੱਡ ਕੇ ਤੇ ਬਾਕੀ ਆਪਾਂ ਕਟਿੰਗ ਕਰ ਦੇਣਾ। ਜਿੰਨਾ ਆਪਾਂ ਫੋਲਡ ਕਰਨਾ ਕੱਪੜਾ ਤੇ ਓਨਾ ਆਪਾਂ ਪੇਸਟਿੰਗ ਪੇਪਰ ਓਨਾ ਹੀ ਰੱਖਾਂਗੇ, ਠੀਕ ਹੈ, ਇੱਕ ਸਵਾ ਇੰਚ ਦੇ ਵਿੱਚ ਵਿੱਚ। ਉਹ ਤੋਂ ਬਾਅਦ ਸਾਈਡ ਤੋਂ ਆਪਾਂ ਫੋਲਡ ਕਰ ਦੇਣਾ। ਤੇ ਇੱਥੇ ਮੈਂ ਕੋਰਨਰ ਤੇ ਕੱਟ ਲਗਾ ਰਹੀ ਹਾਂ ਕਿ ਫੋਲਡ ਕਰਨ 'ਚ ਕੋਈ ਵਲ ਨਾ ਪਵੇ। ਤੇ ਛੋਟੇ ਛੋਟੇ ਕੱਟ ਲਗਾ ਲੈਣੇ, ਥੋੜ੍ਹੇ ਜ਼ਿਆਦਾ ਨਹੀਂ ਲਗਾਉਣੇ, ਇੱਦਾਂ ਕਰਕੇ ਕਿ ਫੋਲਡ ਆਸਾਨੀ ਨਾਲ ਸਫਾਈ 'ਚ ਹੋਏ। ਤੇ ਆਪਾਂ ਸਾਈਡ ਤੋਂ ਕੱਪੜਾ ਇੱਦਾਂ ਫੋਲਡ ਕਰ ਦੇਣਾ। ਤੇ ਫੋਲਡ ਕਰਨ ਤੋਂ ਬਾਅਦ ਆਪਾਂ ਇਹਦੇ ਕੱਚੀ ਸੀਨ ਲਗਾ ਦੇਣੀ ਆ ਤੇ neck ਮੇਰਾ ਤਿਆਰ ਹੈ। ਤੇ ਤੁਹਾਨੂੰ ਵੀਡੀਓ ਕਿੱਦਾਂ ਲੱਗੀ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਪਲੀਜ਼ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ ਕਿ ਲਾਈਕ ਕਰਨ 'ਚ ਤੁਹਾਡੇ ਕਿਹੜੇ ਪੈਸੇ ਲੱਗਦੇ ਆ, ਤੇ ਪਲੀਜ਼ ਇੱਕ ਲਾਈਕ ਜ਼ਰੂਰ ਕਰਿਆ ਕਰੋ। ਇੰਨੀ ਮਿਹਨਤ ਨਾਲ ਤੁਹਾਡੇ ਲਈ ਵੀਡੀਓ ਬਣਾ ਰਹੀ ਹਾਂ ਮੈਂ। ਤੇ ਉਹ ਤੋਂ ਬਾਅਦ ਵਿੱਚੋਂ ਆਪਾਂ ਕੱਪੜਾ ਥੋੜ੍ਹਾ ਜਿਹਾ ਐਕਸਟਰਾ ਜਿਹੜਾ ਕਟਿੰਗ ਕਰ ਦਾਂਗੇ, ਜਿਹੜਾ ਫੋਲਡ ਕੀਤਾ ਹੋਇਆ। ਤੇ ਉਸ ਤੋਂ ਬਾਅਦ ਆਪਾਂ ਇੱਥੇ ਸੀਨ ਲਗਾ ਲੈਣੀ ਆ, ਠੀਕ ਹੈ ਜੀ। ਸੂਈ ਨਾਲ ਆਪਾਂ ਇਹਨੂੰ ਕੱਚੇ ਕਰ ਲੈਣਾ ਕਿਉਂਕਿ ਇਹਦੇ ਉੱਪਰ ਸੀਨ ਨਹੀਂ ਲੱਗ ਸਕਦੀ, ਕਿਉਂ ਇਹ ਹੈ ਹੈਂਡ ਵਰਕ ਤੇ ਹੈਂਡ ਵਰਕ ਟੁੱਟਣ ਦਾ ਡਰ ਹੁੰਦਾ। ਆਪਾਂ ਦੇਖੋ ਇੱਦਾਂ ਸੂਈ ਨਾਲ ਕੱਚੇ ਟਾਂਕੇ ਲਗਾ ਲੈਣੇ ਆ। ਦੇਖ ਸਕਦੇ ਹੋ ਕਿ ਮੈਂ ਕੱਚੇ ਟਾਂਕੇ ਲਾਤੇ ਆ। ਤੇ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਲੱਗੀ ਤੇ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ ਤੇ ਕਮੈਂਟ ਦੱਸਿਓ।